ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇੰਡੀਗੋ ਰਾਹੀਂ ਕਿਤੇ ਜਾਣ ਤੋਂ ਹੈ ਤਾਂ ਹੋ ਜਾਓ ਸਾਵਧਾਨ, ਦੇਸ਼ ਭਰ 'ਚ ਠੱਪ ਹੋਇਆ ਸਿਸਟਮ, ਥਾਂ-ਥਾਂ ਫਸੇ ਯਾਤਰੀ, ਏਅਰਲਾਈਨ ਨੇ ਮੰਗੀ ਮੁਆਫੀ। ਇਸ ਦੇ ਨਾਲ ਹੀ ਇੰਡੀਗੋ ਏਅਰਲਾਈਨਸ ਦਾ ਸਿਸਟਮ ਸ਼ਨੀਵਾਰ ਨੂੰ ਅਚਾਨਕ ਠੱਪ। ਇਸ ਕਾਰਨ ਦੇਸ਼ ਭਰ ਵਿੱਚ ਵੱਖ-ਵੱਖ ਹਵਾਈ ਅੱਡਿਆਂ 'ਤੇ ਯਾਤਰੀ ਫਸੇ ਹੋਏ ਹਨ। ਯਾਤਰੀਆਂ ਨੇ ਡੀ ਜੀ ਸੀ ਏ ਦੀ ਮਦਦ ਨਾਲ ਅਪੀਲ ਕੀਤੀ ਹੈ ਕਿ ਇਹ ਸੰਕਟ ਸਵੇਰ ਸਾਢੇ ਬਾਰਾਂ ਵਜੇ ਸ਼ੁਰੂ ਹੋਇਆ ਹੈ। ਇਸ ਕਾਰਨ ਇਹ ਸਿਰਫ ਉਡਾਨਾਂ ਨਹੀਂ ਚੱਲ ਸਕੀਆਂ, ਸਗੋਂ ਜ਼ਮੀਨੀ ਸੇਵਾਵਾਂ ਵੀ ਬੰਦ ਹੋ ਰਹੀਆਂ ਹਨ। ਇਸ ਦੇ ਨਾਲ ਹੀ ਇਹ ਕਾਰਨ ਯਾਤਰੀਆਂ ਪਰੇਸ਼ਾਨ ਹਨ। ਇੰਡੀਗੋ ਏਅਰਲਾਈਨਸ ਨੇ ਇਹ ਸਮੱਸਿਆ ਲਈ ਯਾਤਰੀਆਂ ਤੋਂ ਮਾਫੀ ਮੰਗੀ ਹੈ। ਸੋਸ਼ਲ ਮੀਡੀਆ ਪਲੇਟਫਾਰਮ ਐਕਸ 'ਤੇ ਕਈ ਯਾਤਰੀਆਂ ਨੇ ਆਪਣੀ ਸਮੱਸਿਆ ਬਾਰੇ ਲਿਖਿਆ ਹੈ। ਇਸ ਤਕਨੀਕ ਖਰਾਬੀ ਕਾਰਨ ਯਾਤਰੀਆਂ ਨਾ ਤਾਂ ਫਲਾਈਟ 'ਚ ਸਵਾਰ ਹੋ ਸਕੇ ਅਤੇ ਨਾ ਹੀ ਟਿਕਟਾਂ ਬੁੱਕ ਕਰ ਸਕੇ। ਯਾਤਰੀਆਂ 'ਚ ਦੇਰ ਹੋਣ ਕਾਰਨ ਯਾਤਰੀ ਹਵਾਈ ਅੱਡੇ 'ਤੇ ਫਸੇ ਹੋਏ ਹਨ ਅਤੇ ਨਿਰਾਸ਼ ਹਨ। ਇਸ ਦੇ ਨਾਲ ਹੀ ਖਬਰ ਸਾਹਮਣੇ ਆ ਰਹੀ ਹੈ, ਇੰਡੀਗੋ ਨੇ ਲਿਖਿਆ ਹੈ ਕਿ ਸਾਡੇ ਨੈਟਵਰਕ 'ਤੇ ਮਾਮੂਲੀ ਸਮੱਸਿਆ ਆਈ ਹੈ। ਇਸ ਕਾਰਨ ਇੰਡੀਗੋ ਦੀ ਵੈਬਸਾਈਟ ਅਤੇ ਬੁਕਿੰਗ ਸਿਸਟਮ ਕੰਮ ਨਹੀਂ ਕਰ ਰਿਹਾ ਅਤੇ ਇਸ ਕਾਰਨ ਗਾਹਕਾਂ ਨੂੰ ਚੈੱਕ ਇਨ ਕਰਨ ਲਈ ਲੰਮਾ ਸਮਾਂ ਇੰਤਜ਼ਾਰ ਕਰਨਾ ਪੈ ਸਕਦਾ ਹੈ। ਸਾਡੀ ਟੀਮ ਇਸ ਨੂੰ ਠੀਕ ਕਰਨ 'ਚ ਲੱਗੀ ਹੋਈ ਹੈ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।